ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਸ਼ਤਾਬਦੀ ਪੁਰਬਾਂ ਨੂੰ ਸਮਰਪਿਤ ਅਤੇ ਚਾਰ ਸੌ ਪੰਜਾਹ ਸਾਲਾ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੇ ਸੋਢੀ ਸੁਲਤਾਨ ਸਤਿਗੁਰਾਂ ਦੇ ਚਾਰ ਸੌ ਪੰਜਾਹ ਸਾਲਾ ਗੁਰਤਾ ਗੱਦੀ ਤੇ ਬੈਠਣ ਦਾ ਜੋ ਪੁਰਬ ਆ ਰਿਹਾ ਹੈ, ਸਾਰੀਆਂ ਸੰਗਤਾਂ ਸ਼ਤਾਬਦੀ ਦੇ ਰੂਪ 'ਚ ਮਨਾ ਰਹੀਆਂ ਨੇ। ਸੋ ਆਪਾਂ ਆਪਣੇ ਘਰ ਵਿੱਚ ਬੈਠ ਕੇ ਜੋ ਸ਼ਬਦ ਹੈ ਉਹ ਕਿਵੇਂ ਸਿੱਖ ਸਕਦੇ ਹਾਂ ਤੇ ਕਿਵੇਂ ਵਜਾਉਣਾ ਹੈ, ਆਓ ਬੜੇ ਪਿਆਰ ਤੇ ਅਦਬ ਦੇ ਨਾਲ ਆਪਾਂ ਸ਼ਬਦ ਸਿੱਖੀਏ। ਨੀ ਨੀ ਦਾ ਨੀ ਦਾ ਪਾ ਪਾ ਦਾ ਪਾ ਮਾ ਮਾ ਪਾ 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 ਪਾ, ਨੀ ਨੀ ਦਾ ਨੀ ਦਾ ਪਾ ਪਾ ਦਾ ਪਾ ਮਾ ਮਾ ਪਾ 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 ਪਾ, ਰੇ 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 ਸਾ ਸਾ ਨੀ ਨੀ ਦਾ ਨੀ, ਰੇ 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 ਸਾ ਸਾ ਨੀ ਨੀ ਦਾ ਨੀ ਸਾ ਦਾ ਨੀ ਦਾ ਦਾ ਪਾ ਪਾ, ਰੇ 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 ਸਾ ਸਾ ਨੀ ਨੀ ਦਾ ਨੀ ਸਾ ਦਾ ਨੀ ਦਾ ਦਾ ਪਾ ਪਾ, ਨੀ ਨੀ ਦਾ ਨੀ ਦਾ ਪਾ ਪਾ ਦਾ ਪਾ ਮਾ ਮਾ ਪਾ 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 ਪਾ, ਨੀ ਨੀ ਦਾ ਨੀ ਦਾ ਪਾ ਪਾ ਦਾ ਪਾ ਮਾ ਮਾ ਪਾ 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 ਪਾ, ਰੇ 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 ਸਾ ਸਾ ਨੀ ਨੀ ਦਾ ਨੀ ਸਾ ਦਾ ਨੀ ਦਾ ਦਾ ਪਾ ਪਾ, ਨੀ ਰੇ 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 ਸਾ ਸਾ ਨੀ ਨੀ ਦਾ ਨੀ ਸਾ ਦਾ ਨੀ ਦਾ ਦਾ ਪਾ ਪਾ, ਨੀ ਨੀ ਦਾ ਨੀ ਦਾ ਪਾ ਪਾ ਦਾ ਪਾ ਮਾ ਮਾ ਪਾ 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 ਪਾ। ਆਓ ਅੰਤਰਾ ਵੇਖਦੇ ਹਾਂ। ਰੇ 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 ਗਾ ਰੇ ਸਾ ਸਾ ਨੀ ਦਾ ਨੀ ਦਾ ਸਾ ਨੀ, ਰੇ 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 ਗਾ ਰੇ ਸਾ ਸਾ ਨੀ ਦਾ ਨੀ ਦਾ ਸਾ ਨੀ, ਨੀ ਨੀ ਦਾ ਨੀ ਦਾ ਪਾ ਪਾ ਦਾ ਪਾ ਮਾ ਮਾ ਪਾ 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 ਪਾ। ਸੋ ਇਹ ਸਰਗਮ ਸੀ ਅਸਥਾਈ ਅੰਤਰੇ ਦੀ ਜੋੜ ਸਮੇਤ। ਸੋ ਆਓ ਹੁਣ ਸ਼ਬਦ ਜਿਹੜਾ ਆਪਾਂ ਗਾਇਨ ਕਰਨਾ ਹੈ ਇਹਨਾਂ ਸੁਰਾਂ ਦੇ ਉੱਤੇ ਸ਼ਬਦ ਦੇਖੀਏ। ਗੁਰ ਅਮਰ ਤੂੰ ਵੀਚਾਰਿਆ, ਗੁਰ ਅਮਰ ਤੂੰ ਵੀਚਾਰਿਆ, ਗੁਰ ਡਿਠਾ ਤਾ ਮਨ ਸਾਧਾਰਿਆ, ਗੁਰ ਡਿਠਾ ਮਨ ਸਾਧਾਰਿਆ, ਗੁਰ ਅਮਰ ਤੂੰ ਵੀਚਾਰਿਆ। ਅੱਗੇ ਅੰਤਰਾ ਵੇਖੋ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਗੁਰ ਅਮਰ ਤੂੰ ਵੀਚਾਰਿਆ, ਗੁਰ ਅਮਰ ਤੂੰ ਵੀਚਾਰਿਆ।
ਇਹ ਜਿਹੜਾ।